ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ, ਗ੍ਰਿਫਤਾਰ। ਕੁਲਵੰਤ ਕੌਰ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰੋ। ਸਾਡਾ ਏਕਾ ਜਿੰਦਾਬਾਦ। ਪੀੜਤ ਪਰਿਵਾਰ ਨੂੰ ਮੁਆਵਜ਼ਾ ਦਿਓ, ਪੀੜਤ ਪਰਿਵਾਰ ਨੂੰ ਮੁਆਵਜ਼ਾ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਬੱਲ ਦੋਸ਼ੀ ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੀ ਕੀ ਨਾਂ ਸਿੰਘ ਸਾਹਿਬ ਜੀ ਆਪਣਾ?
ਮੇਰਾ ਨਾਂ ਬੈਚ ਰਹਿਣ ਸਿੰਘ ਧੂੜਕੋਟ ਆ ਜੀ। ਸਾਂਝੇ ਸੰਘਰਸ਼ਾਂ ਦਾ ਲੜਾਕੂ ਯੋਧਾ, ਜੋ ਅੱਜ ਤੱਕ ਕਿਤੇ ਵੀ ਕੋਈ ਬਿਪਤਾ ਪਈ ਜਾਂ ਕਿਸੇ ਉੱਤੇ ਮੁਸੀਬਤ ਪਈ ਆ, ਲੋਕ ਆਪਦੇ ਹੱਕਾਂ ਲਈ ਲੜਦੇ ਆ, ਤਾਂ ਉਹਨਾਂ ਲਈ ਚੌਵੀ ਘੰਟੇ ਤਿਆਰ ਬਰ ਤਿਆਰ ਰਹਿਣ ਵਾਲਾ ਯੋਧਾ। ਅੱਜ ਅਸੀਂ ਜਗਰਾਉਂ ਵਿਖੇ ਜੋ ਅੱਜ ਤੋਂ ਪੌਣੇ ਤਿੰਨ ਸਾਲ ਪਹਿਲਾਂ ਦਾ ਧਰਨਾ ਲਗਾਈ ਬੈਠੇ ਹਾਂ, ਉਹ ਬੀਬੀ ਕੁਲਵੰਤ ਕੌਰ ਰਸੂਲਪੁਰ ਉੱਪਰ ਇੱਕ ਬੇਗੁਨਾਹ ਲੜਕੀ ਉੱਪਰ ਇੱਥੋਂ ਦੇ ਇੱਕ ਦਰਿੰਦੇ ਪੁਲਿਸ ਅਧਿਕਾਰੀ ਗੁਰਿੰਦਰ ਸਿੰਘ ਬੱਲ ਨੇ ਚੱਕ ਕੇ ਅੰਤਾਂ ਦੇ ਤਸੀਹੇ ਦੇ ਕੇ ਉਹਨਾਂ ਨੂੰ ਮੌਤ ਦੇ ਕਿਨਾਰੇ ਲਿਜਾ ਕੇ ਖੜ੍ਹੀ ਕਰ ਦਿੱਤਾ ਗਿਆ, ਜੋ ਕਿ ਲਗਭਗ ਕਿੰਨਾ ਬਿਪਤਾ ਭਰ ਕੇ ਆਪਣਾ ਅਸੀਂ ਤਾਂ ਸ਼ਹੀਦ ਹੋਈ ਗਈ ਕਹਿ- ਕਹਿੰਦੇ ਹਾਂ ਜੀ। ਤਾਂ ਉਹਨਾਂ ਨੂੰ
ਬਾਪੂ ਜੀ, ਇਸ ਧਰਨੇ ਨੂੰ ਕਿੰਨਾ ਚਿਰ ਹੋ ਗਿਆ ਲੱਗੇ ਨੂੰ ਜੀ?
ਇਹ ਧਰਨੇ ਨੂੰ ਜੀ ਸਾਨੂੰ ਪੌਣੇ ਤਿੰਨ ਸਾਲ ਹੋ ਚੱਲੇ ਆ ਜੀ।
ਤੇ ਇਸ ਦਾ ਦੂਜਾ ਮਾਨਯੋਗ ਅਦਾਲਤ ਨੇ ਤੁਹਾਨੂੰ ਕੋਈ ਦਿੱਤਾ ਸ਼ਾਸਨ ਜੀ?
ਹਾਂਜੀ, ਹੁਣ ਮਾਨਯੋਗ ਅਦਾਲਤ ਨੇ ਸਾਨੂੰ ਸੈਸ਼ਨ ਕੋਰਟ ਤੋਂ ਹੁਕਮ ਹੋਇਆ ਜੀ। ਉਹਨਾਂ ਨੇ ਕਿਹਾ ਵੀ ਇੱਕ ਇਸ ਕੇਸ ਦੀ ਇੱਕ ਔਰਤ ਆਈ ਪੀ ਐਸ ਅਧਿਕਾਰੀ ਜਾਂਚ ਕਰਕੇ ਭੇਜੇ, ਪਰ ਅਜੇ ਤੱਕ ਆਰਡਰ ਹੋਏ ਵੇ ਆ, ਇੱਥੇ ਤੱਕ ਪਹੁੰਚੇ ਨਹੀਂ। ਹੁਣ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਿਸੇ ਆਪਣੇ ਹਮ ਹਮ ਗਰੀਬਾਂ ਦੀ ਹਮਦਰਦ ਅਤੇ ਇਮਾਨਦਾਰ ਔਰਤ ਆਈ ਪੀ ਐਸ ਤੋਂ ਜਾਂਚ ਕਰਵਾ ਕੇ ਸਾਨੂੰ ਨਿਆਂ ਦਿੱਤਾ ਜਾਵੇ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਕਾਮਰੇਡ ਭਰਪੂਰ ਸਿੰਘ ਜੀ, ਪਿੰਡ ਸੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦਾ ਪ੍ਰਧਾਨ।
ਸਰ, ਅੱਜ ਇਹ ਤੁਸੀਂ ਧਰਨੇ ਤੇ ਪਹੁੰਚੇ ਆ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਜੀ।
ਇਹਦੇ ਬਾਰੇ ਜਿਹੜਾ ਧਰਨਾ ਸਾਡਾ ਚੱਲ ਰਿਹਾ, ਦੋ ਸਾਲ ਅੱਠ ਮਹੀਨੇ ਅੱਜ ਹੋ ਗਏ, ਜਿਹਨੂੰ ਪੌਣੇ ਤਿੰਨ ਸਾਲ ਅਸੀਂ ਕਹਿੰਦੇ ਆ। ਕਿਉਂ ਜਿਹੜਾ ਇੱਥੇ ਜ਼ੁਲਮ ਹੋਇਆ ਭੈਣ ਕੁਲਵੰਤ ਕੌਰ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇੱਕ ਬੱਲ ਐਸਐਚਓ ਜਿਹੜਾ ਮੌਜੂਦਾ ਸੀ, ਉਹਦੇ ਗੱਲਿਓਂ ਟੈਰੋਗੇਟ ਕੀਤੀ ਗਈ। ਟੈਰੋਗੇਟ ਵੀ ਇਹੋ ਜਿਹੀ ਕੀਤੀ ਗਈ, ਕਰੰਟ ਲਾ ਲਾ ਕੇ ਉਹ ਮੰਜੇ ਦੇ ਵਿੱਚ ਪੈਣ ਨੂੰ ਮਜਬੂਰ ਹੋ ਗਏ, ਉਹਨਾਂ ਤੋਂ ਮੁੜ ਕੇ ਉੱਠ ਨਹੀਂ ਹੋਇਆ। ਅਸੀਂ ਇਹ ਮੰਗ ਕਰਦੇ ਹਾਂ ਸਰਕਾਰ ਤੋਂ, ਜਿਹੜਾ ਕਿ ਸੈਸ਼ਨ ਕੋਰਟ ਅਦਾਲਤ ਨੇ ਆਰਡਰ ਦਿੱਤੇ ਆ ਵੀ ਪੀ ਐਸ ਅਧਿਕਾਰੀ ਕੋਈ ਵੀ ਆ, ਮਹਿਲਾ ਕਮਿਸ਼ਨ, ਜਾਂ ਉਹ ਡੀ I range ਦੀ ਹੋਵੇ ਜਾਂ ਆਈ ਜੀ ਆਈ ਜੀ ਰੇਂਜ ਦੀ ਹੋਵੇ, ਉਹ ਇਹਦੀ ਇਨਕੁਆਰੀ ਕਰਕੇ ਉਹ ਤੁਰੰਤ ਪਿੱਛੇ ਭੇਜੀ ਜਾਵੇ। ਜਿਹੜਾ ਕਿ ਇਹਨਾਂ ਨੂੰ ਜਿਹੜੇ ਦੋ ਪਰਿਵਾਰ ਆ, ਵੀਹ ਸਾਲ ਤੋਂ ਇਹਨਾਂ ਦਾ ਇੰਨਾ ਨੁਕਸਾਨ ਹੋ ਚੁੱਕਾ, ਦੋ ਪਰਿਵਾਰਾਂ ਦਾ ਉਜਾੜਾ ਹੋ ਚੁੱਕਾ। ਅਸੀਂ ਉਹ ਉਜਾੜੇ ਦੀ ਮੰਗ ਕਰਦੇ ਹਾਂ ਵੀ ਉਹਦੀ ਮੰਗ ਇਹਨਾਂ ਦੀ ਮੰਗ ਇਹਨਾਂ ਨੂੰ ਉਹ ਦਿੱਤੀ ਜਾਵੇ ਛੇਤੀ ਛੇਤੀ।
ਸਰ, ਜਦੋਂ ਦਾ ਧਰਨਾ ਲੱਗਾ ਹੋਇਆ ਵਾ, ਇੱਥੇ ਕੋਈ ਲੀਡਰ ਪਹੁੰਚਿਆ ਜੀ?
ਦੇਖੋ ਜੀ, ਲੀਡਰਾਂ ਨੇ ਤਾਂ ਇੱਥੇ ਕੀ ਪਹੁੰਚਣਾ ਵਾ, ਲੀਡਰ ਤਾਂ ਇੱਧਰ ਨੂੰ ਝਾਕਦੇ ਵੀ ਨਹੀਂ ਹੈ। ਕਿਉਂ ਅਸੀਂ ਇਹ ਕਹਿੰਦੇ ਵੀ ਇੱਥੇ ਦੋ ਕਾਨੂੰਨ ਆ। ਜਿਹੜੇ ਦੋ ਕਾਨੂੰਨ ਅਸੀਂ ਕਿਉਂ ਕਹਿੰਦੇ ਆ, ਉਹ ਇੱਕ ਮਜ਼ਦੂਰ ਲਈ ਕਾਨੂੰਨ ਅਲੱਗ ਆ, ਅਮੀਰ ਲਈ ਅਲੱਗ ਆ। ਇੱਥੇ ਦੋ ਕਾਨੂੰਨ ਚੱਲ ਰਹੇ ਆ। ਇੱਕ ਪਰਿਵਾਰ ਨੂੰ ਐਫ ਆਈ ਦਰਜ ਚੋਂ ਬਾਹਰ ਕਰਦਾ, ਇੱਕ ਨੂੰ ਰੱਖ ਲਿਆ। ਕਿਉਂ? ਨੁਕਸਾਨ ਦੋਨਾਂ ਦਾ ਹੀ ਬਰਾਬਰ ਦਾ ਵਾ। ਅਸੀਂ ਇਹਦਾ ਕਰਕੇ ਮੰਨਦੇ ਵੀ ਇੱਥੇ ਦੋ ਕਾਨੂੰਨ ਆ। ਲੋਕ ਸਭਾ 'ਚ ਵੀ ਇਸੀ ਗੱਲ ਸੁਣਦੇ ਆ ਵੀ ਦੋ ਕਾਨੂੰਨ ਚੱਲ ਰਹੇ ਆ। ਜਿਹੜਾ ਦੋ ਹਜ਼ਾਰ ਕਰੋੜ ਵਾਲਾ, ਉਹਨੂੰ ਸਰਕਾਰ ਬਾਹੋਂ ਫੜ ਕੇ ਬਾਹਰ ਕਰ ਦਿੰਦੀ ਆ ਤੇ ਪੰਜਾਹ ਹਜ਼ਾਰ ਵਾਲੇ ਨੂੰ ਅੰਦਰ ਕਰ ਦਿੰਦੀ ਆ, ਜੇ ਕੋਈ ਮਜ਼ਦੂਰ ਬੰਦਾ ਪੰਜਾਹ ਹਜ਼ਾਰ ਲੋਨ ਲੈਂਦਾ। ਇਹੀ ਕਾਰਨ ਇੱਥੇ ਆ। ਕਿਉਂ ਇੱਥੇ ਵੀ ਦੋ ਕਾਨੂੰਨ ਨੇ ਚੱਲ ਰਹੇ? ਕਿਉਂ ਇਹਨਾਂ ਦਾ ਕੋਈ ਪੁੱਛ ਆ ਨਾ ਤਾਂ ਇੱਥੋਂ ਦੀ ਐਮਐਲਏ ਜਿਹੜੀ ਸਰਬਜੀਤ ਕੌਰ ਆ, ਉਹ ਪੁੱਛ ਰਹੀ ਆ, ਕਿਉਂ ਪਹਿਲਾਂ ਜ਼ਰੂਰ ਇਹਨਾਂ ਨੂੰ ਕਹਿੰਦੀ ਰਹੀ ਆ, ਜਿੰਨਾ ਚਿਰ ਉਹ ਐਮਐਲਏ ਨਹੀਂ ਬਣੀ ਸੀ, ਵੀ ਮੈਂ ਤੁਹਾਡਾ ਦੁੱਖ ਸੁਣੂਗੀ, ਤੁਹਾਡੇ ਜਾ ਕੇ ਬੈਠੂੰਗੀ, ਵੀ ਮੈਂ ਐਮਐਲਏ ਦੁਬਾਰੇ ਬਣ ਜਾ, ਤੁਹਾਡਾ ਹੱਲ ਵੀ ਕਰਵਾਉਂ।
ਤੇ ਲਾਸਟ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਕੋਈ ਹੱਲ ਨਹੀਂ। ਲਾਸਟ ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਮਾਤਾ ਵਾ ਉਹਨੂੰ ਪੈਨਸ਼ਨ ਲੱਗ ਜੇ ਤੇ ਜਿਹੜਾ ਨੁਕਸਾਨ ਆ, ਨਾਲ ਮਾਸਟਰ ਜੀ ਇਕਬਾਲ ਸਿੰਘ ਆ, ਅਸੀਂ ਨੌਕਰੀ ਦੀ ਮੰਗ ਕਰਦੇ ਆ। ਜੋ ਕਿ ਕੋਰਟ ਨੇ ਆਰਡਰ ਕੀਤੇ ਨੇ ਛੇ ਕਰੋੜ ਦੇ, ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਉਹ ਛੇ ਕਰੋੜ ਇਹਨਾਂ ਨੂੰ ਦਿੱਤਾ ਜਾਵੇ ਤੇ ਦੂਜੇ ਪਰਿਵਾਰ ਨੂੰ ਐਫ I R ਦੇ ਵਿੱਚ ਸ਼ਾਮਲ ਕੀਤਾ ਜਾਵੇ, ਕਿਉਂ ਉਹ ਵੀ ਬਰਾਬਰ ਦੇ ਹੱਕਦਾਰ ਹੈ ਕਿ ਉਹਨਾਂ ਦਾ ਵੀ ਨੁਕਸਾਨ ਹੋਇਆ। ਜੈ ਜਨਤਾ, ਜੱਟ ਲੜਨ ਵਾਲੇ ਲੋਕਾਂ ਦੀ।